pathankot हरियाल चौक पर आज सुबह आठ बजे के करीब हुए टिप्पर और स्कूटी के बीच भयानक टक्कर में स्कूटी चालक की मौत हो गई। घटना की सूचना मिलने पर मौके पर पुलिस टीम पहुंची। पुलिस टीम ने ट्रक को कब्जे में लेकर फरार चालक के खिलाफ मामला दर्ज कर बनती कार्रवाई शुरू कर दी है। वहीं मृतक का शव सिविल अस्पताल pathankot के शवगृह में पहुंचा दिया गया था।
ਅੱਜ ਸਵੇਰੇ ਕਰੀਬ ਸੱਤ ਵੱਜ ਕੇ ਪੰਜਾਹ ਮਿੰਟ ਤੇ ਅੱਠ ਵਜੇ ਦੇ ਕਰੀਬ ਸਾਡੇ ਪਿੰਡ ਦੇ ਯੋਧਰਾਜ ਜੀ ਸਾਨੂੰ ਭਗਤ ਰਾਜ, ਉਹਨਾਂ ਦਾ ਇੱਕ ਟਰੱਕ ਜਿਹੜਾ ਇੱਟਾਂ ਨਾਲ ਪੂਰਾ ਲੱਦਿਆ ਹੋਇਆ ਸੀ, ਉਹਦੇ ਨਾਲ ਐਕਸੀਡੈਂਟ ਹੋ ਗਿਆ। ਉਹਨਾਂ ਦੀ ਮੌਕੇ 'ਤੇ ਡੈਥ ਹੋ ਗਈ। ਨਾਲ ਪਤਨੀ ਸੀਗੇ, ਪਤਨੀ ਚਲੋ ਉਹ ਪਰਮੇਸ਼ਰ ਦੀ ਹਾਜ਼ਰੀ 'ਚ ਬਚ ਗਏ ਨੇ ਅਤੇ ਪਰਿਵਾਰ ਨੂੰ ਬਹੁਤ ਸਦਮਾ ਲੱਗਿਆ ਜੀ। ਧੰਨਵਾਦ।
ਤੇ ਸਰਪੰਚ ਸਾਹਿਬ, ਟਿੱਪਰ ਚਾਲਕ ਜਿਹੜਾ ਉਹ ਮੌਕੇ ਤੇ ਫੜਿਆ ਗਿਆ?
ਨਹੀਂ, ਉਹ ਮੌਕੇ 'ਤੇ ਫਰਾਰ ਹੈ ਜੀ।
ਤੇ ਉਹਦੇ ਤੇ ਪੁਲਿਸ ਵਾਲੇ ਕਾਰਵਾਈ ਕਰਨਗੇ?
ਹਾਂ, ਬਿਲਕੁਲ ਬਿਲਕੁਲ, ਐਫ ਆਈ ਆਰ ਕਰ ਰਹੇ ਨੇ ਜੀ। ਪੋਸਟਮਾਰਟਮ ਲਈ ਉਹਨਾਂ ਨੂੰ ਸਿਵਲ ਹਸਪੀਟਲ ਭੇਜਤਾ ਅਤੇ ਪੁਲਿਸ ਵਾਲੇ ਪੂਰੇ ਸਾਥ ਦੇ ਰਹੇ ਨੇ ਜੀ।
ਠੀਕ। ਇਹ ਜਿਹੜੇ ਕਿ ਹਰਿਆਲ ਚੌਂਕ 'ਚ ਐਕਸੀਡੈਂਟ ਹੋਇਆ ਹੈ ਟਿੱਪਰ ਦੇ ਨਾਲ ਸਕੂਟੀ ਦਾ, ਜਿਹੜੇ ਡਿਊਟੀ ਅਫਸਰ ਮੌਕੇ ਤੇ ਬੋਧਰਾਜ ਜੀ ਹੈਗੇ ਆ, ਉਹਦੇ ਨਾਲ ਅਸੀਂ ਗੱਲਬਾਤ ਕਰਨੇ ਆ ਤੇ ਉਹਦੇ ਬਿਆ- ਬਿਆਨ ਜਿਹੜੇ ਆ ਸਾਂਝੇ ਕਰਨੇ ਆ। ਜੀ ਬੋਧਰਾਜ ਸਾਹਿਬ।
ਅ, ਵਕਤ ਕਰੀਬ ਅੱਠ ਕੁ ਵਜੇ ਦਾ ਹੋਏਗਾ। ਸਾਨੂੰ ਇੱਕ ਟੈਲੀਫੋਨ ਮੌਸੂਲ ਹੋਇਆ ਸੀ ਵੀ ਹਰਿਆਲ ਇੱਕ ਸਕੂਟਰੀ ਦਾ ਤੇ ਟਿੱਪਰ ਦਾ ਐਕਸੀਡੈਂਟ ਹੋਇਆ, ਜਿੱਥੇ ਅਸੀਂ ਮੌਕੇ 'ਤੇ ਪੁੱਜੇ ਸੀ ਤੇ ਅ, ਜਿਹੜਾ ਜੋਧ ਸਿੰਘ ਜੋਧ ਰਾਜ ਸੀਗਾ, ਉਹਦੀ ਅ, ਮੌਕੇ 'ਤੇ ਮੌਤ ਹੋ ਗਈ ਸੀ, ਜਿਹਨੂੰ ਅਸੀਂ ਪੋਸਟਮਾਰਟਮ ਲਈ ਅ, ਸਿਵਲ ਹਸਪਤਾਲ ਪਹੁੰਚਾਇਆ ਤੇ ਟਿੱਪਰ ਦਾ ਡਰਾਈਵਰ ਮੌਕੇ 'ਤੇ ਭੱਜ ਗਿਆ ਸੀ। ਟਿੱਪਰ ਨੂੰ ਅਸੀਂ ਕਬਜ਼ਾ ਪੁਲਿਸ 'ਚ ਲੈ ਲਿਆ ਤੇ ਅ, ਟਿੱਪਰ ਅ, ਟਿੱਪਰ ਡਰਾਈਵਰ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਤੇ ਜਿਹੜਾ ਅ, ਜੋਧ ਰਾਜ ਆ, ਅ, ਉਹਦੀ ਡੈੱਡ ਬੋਡੀ ਦਾ ਪੋਸਟਮਾਰਟਮ ਕਰਾ ਕੇ ਵਾਰਸਾਂ ਦੇ ਹਵਾਲੇ ਕਰ ਦਿੱਤਾ ਜਾਏਗਾ।
pathankot हरियाल चौक पर आज सुबह आठ बजे के करीब हुए टिप्पर और स्कूटी के बीच भयानक टक्कर में स्कूटी चालक की मौत हो गई। घटना की सूचना मिलने पर मौके पर पुलिस टीम पहुंची। पुलिस टीम ने ट्रक को कब्जे में लेकर फरार चालक के खिलाफ मामला दर्ज कर बनती कार्रवाई शुरू कर दी है। वहीं मृतक का शव सिविल अस्पताल pathankot के शवगृह में पहुंचा दिया गया था।
ਅੱਜ ਸਵੇਰੇ ਕਰੀਬ ਸੱਤ ਵੱਜ ਕੇ ਪੰਜਾਹ ਮਿੰਟ ਤੇ ਅੱਠ ਵਜੇ ਦੇ ਕਰੀਬ ਸਾਡੇ ਪਿੰਡ ਦੇ ਯੋਧਰਾਜ ਜੀ ਸਾਨੂੰ ਭਗਤ ਰਾਜ, ਉਹਨਾਂ ਦਾ ਇੱਕ ਟਰੱਕ ਜਿਹੜਾ ਇੱਟਾਂ ਨਾਲ ਪੂਰਾ ਲੱਦਿਆ ਹੋਇਆ ਸੀ, ਉਹਦੇ ਨਾਲ ਐਕਸੀਡੈਂਟ ਹੋ ਗਿਆ। ਉਹਨਾਂ ਦੀ ਮੌਕੇ 'ਤੇ ਡੈਥ ਹੋ ਗਈ। ਨਾਲ ਪਤਨੀ ਸੀਗੇ, ਪਤਨੀ ਚਲੋ ਉਹ ਪਰਮੇਸ਼ਰ ਦੀ ਹਾਜ਼ਰੀ 'ਚ ਬਚ ਗਏ ਨੇ ਅਤੇ ਪਰਿਵਾਰ ਨੂੰ ਬਹੁਤ ਸਦਮਾ ਲੱਗਿਆ ਜੀ। ਧੰਨਵਾਦ।
ਤੇ ਸਰਪੰਚ ਸਾਹਿਬ, ਟਿੱਪਰ ਚਾਲਕ ਜਿਹੜਾ ਉਹ ਮੌਕੇ ਤੇ ਫੜਿਆ ਗਿਆ?
ਨਹੀਂ, ਉਹ ਮੌਕੇ 'ਤੇ ਫਰਾਰ ਹੈ ਜੀ।
ਤੇ ਉਹਦੇ ਤੇ ਪੁਲਿਸ ਵਾਲੇ ਕਾਰਵਾਈ ਕਰਨਗੇ?
ਹਾਂ, ਬਿਲਕੁਲ ਬਿਲਕੁਲ, ਐਫ ਆਈ ਆਰ ਕਰ ਰਹੇ ਨੇ ਜੀ। ਪੋਸਟਮਾਰਟਮ ਲਈ ਉਹਨਾਂ ਨੂੰ ਸਿਵਲ ਹਸਪੀਟਲ ਭੇਜਤਾ ਤੇ ਪੁਲਿਸ ਵਾਲੇ ਪੂਰੇ ਸਾਥ ਦੇ ਰਹੇ ਨੇ ਜੀ।
ਠੀਕ। ਜਿਹੜੇ ਕਿ ਹਰਿਆਲ ਚੌਂਕ 'ਚ ਐਕਸੀਡੈਂਟ ਹੋਇਆ ਹੈ ਟਿੱਪਰ ਦੇ ਨਾਲ ਸਕੂਟੀ ਦਾ, ਜਿਹੜੇ ਡਿਊਟੀ ਅਫਸਰ ਮੌਕੇ ਤੇ ਬੋਧਰਾਜ ਜੀ ਹੈਗੇ ਆ, ਉਹਦੇ ਨਾਲ ਅਸੀਂ ਗੱਲਬਾਤ ਕਰਨੇ ਆ ਤੇ ਉਹਦੇ ਬਿਆ- ਬਿਆਨ ਜਿਹੜੇ ਆ ਸਾਂਝੇ ਕਰਨੇ ਆ। ਜੀ ਬੋਧਰਾਜ ਸਾਹਿਬ।
ਅ, ਵਕਤ ਕਰੀਬ ਅੱਠ ਕੁ ਵਜੇ ਦਾ ਹੋਏਗਾ, ਸਾਨੂੰ ਇੱਕ ਟੈਲੀਫੋਨ ਮੌਸੂਲ ਹੋਇਆ ਸੀ ਵੀ ਹਰਿਆਲ ਇੱਕ ਸਕੂਟੀ ਦਾ ਤੇ ਟਿੱਪਰ ਦਾ ਐਕਸੀਡੈਂਟ ਹੋਇਆ, ਜਿੱਥੇ ਅਸੀਂ ਮੌਕੇ ਤੇ ਪੁੱਜੇ ਸੀ ਤੇ ਅ, ਜਿਹੜਾ ਜੋਧ ਸਿੰਘ ਜੋਧ ਰਾਜ ਸੀਗਾ, ਉਹਦੀ ਅ, ਮੌਕੇ ਤੇ ਮੌਤ ਹੋ ਗਈ ਸੀ, ਜਿਹਨੂੰ ਅਸੀਂ ਪੋਸਟਮਾਰਟਮ ਲਈ ਅ, ਸਿਵਲ ਹਸਪਤਾਲ ਪਹੁੰਚਾਇਆ ਤੇ ਟਿੱਪਰ ਦਾ ਡਰਾਈਵਰ ਮੌਕੇ ਤੇ ਭੱਜ ਗਿਆ ਸੀ। ਟਿੱਪਰ ਨੂੰ ਅਸੀਂ ਕਬਜ਼ਾ ਪੁਲਿਸ 'ਚ ਲੈ ਲਿਆ ਤੇ ਅ, ਟਿੱਪਰ ਅ, ਟਿੱਪਰ ਡਰਾਈਵਰ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਤੇ ਜਿਹੜਾ ਅ, ਜੋਧ ਰਾਜ ਆ, ਅ, ਉਹਦੀ ਡੈੱਡ ਬੋਡੀ ਦਾ ਪੋਸਟਮਾਰਟਮ ਕਰਾ ਕੇ ਵਾਰਸਾਂ ਦੇ ਹਵਾਲੇ ਕਰ ਦਿੱਤਾ ਜਾਏ।